ਗੋਦਰੇਜ ਗਰੁੱਪ ਦੇ ਚੇਅਰਮੈਨ ਆਦਿ ਗੋਦਰੇਜ ਨੇ ਬਾਬਾ ਰਾਮਦੇਵ ਦੀ ਪਤੰਜਲੀ ਤੇ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਪਤੰਜਲੀ ਆਪਣੇ ਸੰਸਥਾਪਕ ਰਾਮਦੇਵ ਦੀ ਇਮੇਜ ਦਾ ਫਾਇਦਾ ਚੁੱਕ ਰਹੀ ਹੈ ਅਤੇ ਘਿਓ ਅਤੇ ਸ਼ਹਿਦ ਵਰਗੇ ਸਧਾਰਨ ਉਤਪਾਦ ਵੇਚ ਰਹੀ ਹੈ। ਹਾਲਾਂਕਿ ਗੋਦਰੇਜ ਨੇ ਇਸ ਨੂੰ very small value added segment ਭਾਵ ਬਹੁਤ ਛੋਟੇ ਮੁੱਲ ਤੇ ਆਧਾਰਿਤ ਸੈਕਟਰ ਦੱਸਿਆ ਹੈ। ਗੰਗਾ ਜਲ ਦੀ ਆਨਲਾਈਨ ਵਿਕਰੀ ਤੇ ਹਰਿਦੁਆਰ ਵਿੱਚ ਤੀਰਥ ਪੁਰੋਹਿਤਾਂ ਅਤੇ ਪਾਂਡਾ ਸਮਾਜ ਸਮੇਤ ਵਪਾਰੀਆਂ ਨੇ ਇਸ ਦਾ ਵਿਰੋਧ ਕੀਤਾ ਹੈ। ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਇਸ ਇਰਾਦੇ ਨੂੰ ਕਦੇ ਪੂਰਾ ਨਹੀਂ ਹੋਣ ਦੇਣਗੇ। ਸੰਤਾਂ ਮੁਤਾਬਕ ਕੇਂਦਰ ਸਰਕਾਰ ਗੰਗਾ ਦੀ ਸਫਾਈ ਲਈ ਕੀਤੇ ਆਪਣੇ ਵਾਅਦੇ ਨੂੰ ਤਾਂ ਪੂਰਾ ਨਹੀਂ ਕਰ ਰਹੀ, ਉਲਟਾ ਗੰਗਾ ਦੇ ਪਾਣੀ ਦਾ ਵਪਾਰ ਕਰਨ ਤੇ ਤੁਲੀ ਹੋਈ ਹੈ। ਸੋਨੇ ਦੀਆਂ ਕੀਮਤਾਂ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਦਿੱਲੀ ਸਰਾਫਾ ਬਾਜ਼ਾਰ ਵਿੱਚ ਸੋਨਾ 135 ਰੁਪਏ ਹੇਠਾਂ ਆ ਕੇ 28,865 ਰੁਪਏ ਪ੍ਰਤੀ 10 ਗ੍ਰਾਮ ਤੇ ਆ ਗਿਆ, ਜਦੋਂ ਕਿ ਚਾਂਦੀ 160 ਰੁਪਏ ਕਮਜ਼ੋਰ ਹੋ ਕੇ ਲਗਾਤਾਰ ਦੂਜੇ ਕਾਰੋਬਾਰ ਦਿਨ ਡਿੱਗਦੀ ਹੋਈ 38,600 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਬੋਲੀ ਗਈ। ਹਰਿਆਣਾ ਸਰਕਾਰ ਨੇ ਸਰਕਾਰੀ ਇਮਾਰਤਾਂ ਤੇ ਅਦਾਰਿਆਂ ਨੂੰ ਮਿਲੀ ਨਗਰ ਨਿਗਮ ਵੱਲੋਂ ਕਰਾਂ ਦਾ ਭੁਗਤਾਨ ਨਾ ਕਰਨ ਦੀ ਛੋਟ ਨੂੰ ਵਾਪਸ ਲੈਣ ਦਾ ਫੈਸਲਾ ਲਿਆ ਹੈ ਅਤੇ ਇਸ ਛੋਟ ਦਾ ਦਾਇਰਾ ਗਊਸ਼ਾਲਾ ਤੇ ਧਾਰਮਿਕ ਸੰਸਥਾਵਾਂ ਤੱਕ ਵਧਾ ਦਿੱਤਾ ਗਿਆ ਹੈ। ਏਅਰ ਇੰਡੀਆ ਨੇ ਵਿਦਿਆਰਥੀਆਂ ਦੇ ਲਈ ਖਾਸ ਸਕੀਮ ਦਾ ਐਲਾਨ ਕੀਤਾ ਹੈ। ਇਸ ਸਕੀਮ ਦੇ ਤਹਿਤ ਵਿਦਿਆਰਥੀ 5500 ਰੁਪਏ 'ਚ ਦੇਸ਼ ਦੀ ਕਿਸੇ ਵੀ ਜਗ੍ਹਾ ਦੀ ਉਡਾਣ ਭਰ ਸਕਣਗੇ। ਇਹ ਟਿਕਟ 1 ਜੂਨ ਤੋਂ 31 ਅਗਸਤ ਤੱਕ ਬੁੱਕ ਕੀਤੀ ਜਾ ਸਕੇਗੀ, ਜਦੋਂ ਕਿ ਉਡਾਣ 1 ਜੁਲਾਈ ਤੋਂ 31 ਅਗਸਤ ਤੱਕ ਭਰੀ ਜਾ ਸਕਦੀ ਹੈ। ਟਾਟਾ ਸਟੀਲ ਨੇ ਕਿਹਾ ਕਿ ਉਹਨਾਂ ਨੇ ਆਪਣੇ ਸਰੀਆ, ਗਾਰਡਰ, ਟਿਊਬ ਵਰਗੇ ਇਸਪਾਤ ਬਣਾਉਣ ਵਾਲੇ ਯੂਰੋਪੀਅਨ ਕਾਰੋਬਾਰ ਨੂੰ ਗ੍ਰੇਬਲ ਕੈਪੀਟਲ LLP ਨੂੰ ਵੇਚਣ ਦੀ ਪ੍ਰਕਿਰਿਆ ਪੂਰੀ ਕਰ ਲਈ ਹੈ। ਕੰਪਨੀ ਨੇ ਕਿਹਾ ਹੈ ਕਿ ਇਹ ਵਿਕਰੀ ਨਾ ਮਾਤਰ ਦੀ ਫੀਸ ਉੱਤੇ ਹੋਈ ਹੈ। ਟਾਟਾ ਨੇ ਆਪਣਾ ਸਟੀਲ ਕਾਰੋਬਾਰ 97.51 ਰੁਪਏ ਯਾਨੀ ਕਿ 1 ਪੌਂਡ ਦੇ ਵਿੱਚ ਵੇਚਿਆ ਹੈ। ਦੱਖਣੀ ਕੋਰੀਆ ਦੀ ਇਲੈਕਟ੍ਰੋਨਿਕਸ ਕੰਪਨੀ LG ਨੇ ਭਾਰਤ ਵਿੱਚ ਆਪਣਾ ਫਲੈਗਸ਼ਿਪ ਸਮਾਰਟਫੋਨ G5 launch ਕੀਤਾ ਹੈ। ਇਹ ਫੋਨ ਪ੍ਰੀ ਬੁਕਿੰਗ ਲਈ ਬੀਤੇ ਹਫ਼ਤੇ ਤੋਂ ਫਲਿੱਪਕਾਰਟ ਤੇ ਰਿਟੇਲ ਸਟੋਰ ਤੇ 52,990 ਰੁਪਏ ਵਿੱਚ ਉਪਲਬਧ ਹੈ। LG G5 pre order booking ਕਰਨ ਤੇ ਗਾਹਕ ਨੂੰ LG Cam Plus module ਮੁਫਤ ਦਿੱਤਾ ਜਾ ਰਿਹਾ ਹੈ। ਵੀਡੀਓਕੌਨ ਨੇ ਆਪਣਾ ਨਵਾਂ ਸਮਾਰਟਫੋਨ ਕ੍ਰਿਪਟਨ 3V50JG launch ਕਰ ਦਿੱਤਾ ਹੈ। 4G VoLTE support ਨਾਲ ਆਉਣ ਵਾਲੇ ਸਮਾਰਟਫੋਨ ਦੀ ਕੀਮਤ 10,000 ਰੁਪਏ ਹੈ। ਇਹ ਫੋਨ ਰਾਇਲ ਬਲੂ ਅਤੇ ਸਪੇਸ ਗ੍ਰੇ ਵੇਰੀਐਂਟ ਵਿੱਚ ਮਿਲੇਗਾ। ਇਸ ਫੋਨ ਨੂੰ ਵੀਡੀਓਕੌਨ ਦੀ ਅਧਿਕਾਰਤ ਵੈਬਸਾਈਟ ਤੇ ਕੀਮਤ ਅਤੇ ਸਪੈਸੀਫਿਕੇਸ਼ਨ ਨਾਲ ਲਿਸਟ ਕਰ ਦਿੱਤਾ ਗਿਆ ਹੈ। ਵਿੱਤ ਮੰਤਰਾਲੇ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਰਘੁਰਾਮ ਰਾਜਨ ਦੀ ਸੇਵਾ ਵਿਸਤਾਰ ਬਾਰੇ ਹੁਣ ਤੱਕ ਕੋਈ ਫੈਸਲਾ ਨਹੀਂ ਹੋਇਆ। ਸਤੰਬਰ 'ਚ ਉਹਨਾਂ ਦਾ ਕਾਰਜਕਾਲ ਸਮਾਪਤ ਹੋਣ ਤੋਂ ਪਹਿਲਾਂ ਇਹ ਫੈਸਲਾ ਲਿਆ ਜਾਵੇਗਾ। ਰਾਜਨ ਨੂੰ ਸਾਬਕਾ UPA ਸਰਕਾਰ ਦੇ 3 ਸਾਲ ਕਾਰਜਕਾਲ ਲਈ ਨਿਯੁਕਤ ਕੀਤਾ ਗਿਆ ਸੀ।